ਮਨੁੱਖਤਾ ਦੀ ਸੇਵਾ, ਮੈਂ ਤੇ ਭੱਲਾ ਸਾਹਿਬ ਪੀਯੂ ਪੜ੍ਹੇ ਆ, ਤਾਂ ਮੇਰਾ ਮਨ ਸੀਗਾ ਇੱਥੇ ਆਉਣ ਦਾ ਬੜੀ ਦੇਰ ਦਾ। ਜਾਂ ਆਂਗਣਵਾੜੀ ਫੂਡ ਜਾਂ ਰਾਸ਼ਨ ਡਿਪੂ, ਉਹ ਤਾਂ ਮੇਰੇ ਮੈਂਬਰ ਸਾਹਿਬਾਨ ਜ਼ਿਲ੍ਹੇ ਵੰਡੇ 6-6, 4 ਮੈਂਬਰ ਆ, ਮੈਂ ਵੀ ਜਾਂਦਾ। ਪਰ ਅਸੀਂ ਐਡੀਸ਼ਨਲ ਸੋਚਿਆ ਵੀ ਸਾਡੇ ਐਕਟ ਲਿਖਿਆ ਹੋਇਆ, ਤਾਂ ਪਿੰਗਲਵਾੜੇ ਸ਼ੁਰੂ ਕੀਤਾ 7 ਤਰੀਕ ਨੂੰ। ਮੇਰੇ ਮਨ 'ਚ ਆਇਆ ਵੀ ਜਿੱਥੇ ਸਾਡੇ ਇਹ ਲੋਕ ਗੁਰਪ੍ਰੀਤ ਵਰਗੇ ਜਿਹੜੇ ਦੇਵਤੇ ਆ, ਇਹਨਾਂ ਨੇ ਇੰਨਾ ਵੱਡਾ ਕੰਮ, 1000 ਬੰਦਾ ਰਹਿ ਰਿਹਾ ਇੱਥੇ, ਇਹਨਾਂ ਦੀ ਸੇਵਾ ਕੀਤੀ ਆ, ਇਹ ਸਰਕਾਰ ਜਿਹੜੀ ਆਪ ਜਾ ਕੇ ਹਿੱਸਾ ਪਾਵੇ। ਆਧਾਰ ਕਾਰਡ ਬਣਾ ਕੇ ਅਸੀਂ ਇਹਨਾਂ ਦੇ ਜਿਹਨੇ ਬਣੇ ਹੋਏ ਤਾਂ ਹੁਣੇ ਸ਼ੁਰੂ ਕਰ ਦਾਂਗੇ, ਬਾਕੀਆਂ ਦੇ ਬਣਾ ਕੇ ਅਸੀਂ ਉਹਨਾਂ ਨੂੰ ਪੈਨਸ਼ਨ ਲਾਵਾਂਗੇ। ਕੋਈ ਬੁਢਾਪਾ ਪੈਨਸ਼ਨ ਆ, ਕੋਈ ਵਿਧਵਾ ਪੈਨਸ਼ਨ ਆ, ਕੋਈ ਜਿਹੜੀ ਡਿਸੇਬਲਡ ਪੈਨਸ਼ਨ ਆ, ਹੈਂਡੀਕੈਪ ਪੈਨਸ਼ਨ ਆ। ਮੈਡਮ ਕਹਿੰਦੇ ਸਾਡੇ ਕੋਲ 3 ਸਾਲ 6 ਸਾਲ ਦੇ ਬੱਚਿਆਂ ਵਾਸਤੇ ਰਾਸ਼ਨ ਹੁੰਦਾ, ਜਿਹੜੀਆਂ ਦੁੱਧ ਚੁੰਘਾਉਂਦੀਆਂ ਮਾਵਾਂ, ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਆ, ਉਹਨਾਂ ਵਾਸਤੇ ਫੂਡ ਹੁੰਦਾ, ਉਹ ਅਸੀਂ ਇੱਥੇ ਪਹੁੰਚਾਈਏ। ਇਹ ਤਾਂ ਆਲਰੇਡੀ ਸੇਵਾ ਕਰ ਹੀ ਰਹੇ ਆ, ਹੋ ਸਕਦਾ ਇਹਨੂੰ ਲੋੜ ਵੀ ਨਾ ਹੋਵੇ, ਪਰ ਸਾਡਾ ਫਰਜ਼ ਬਣਦਾ, ਅਸੀਂ ਫਰਜ਼ ਨਿਭਾਉਣ ਆਏ ਆ ਕਿ ਅਸੀਂ ਮਨੁੱਖਤਾ ਦੀ ਸੇਵਾ ਵਿੱਚ ਸਮੁੰਦਰ ਤੁਪਕਾ ਪਾ ਸਕੀਏ।
ਅਸੀਂ ਇਹਨਾਂ ਨੂੰ ਛੋਟੇ ਹੁੰਦੇ ਸੁਣਦੇ ਵੱਡੇ ਹੋਏ ਆ, ਇਹਨਾਂ ਦੀਆਂ ਉਸ ਟਾਈਮ ਭੱਲਾ ਸਾਹਿਬ ਨਾਲ ਛਣਕਾਟੇ ਸੁਣਨੇ। ਸਾਨੂੰ ਅੱਜ ਤੱਕ ਕਦੇ ਵੀ ਕਿਸੇ ਨੇ ਫੂਡ ਵਾਸਤੇ ਜਾਂ ਕੋਈ ਹੋਰ ਮੈਡੀਸਨ ਜਾਂ ਹੋਰ ਬਹੁਤ ਸਾਰੀਆਂ ਇੱਥੇ ਜ਼ਰੂਰਤਾਂ ਸਾਡੇ ਕੋਲੇ, ਪੈਨਸ਼ਨਾਂ, ਕਿਸੇ ਨੇ ਆ ਕੇ ਅਪਰੋਚ ਨਹੀਂ ਕੀਤੀ। ਤੇ ਚੇਅਰਮੈਨ ਸਾਹਿਬ ਨੇ ਆ ਕੇ ਸਾਨੂੰ ਗਾਈਡ ਵੀ ਕੀਤਾ, ਨਾਲ ਸੀਡੀਪੀਓ ਮੈਡਮ ਨੇ, ਉਹਨਾਂ ਨੇ ਕਾਨੂੰਨ ਬਾਰੇ ਵੀ ਜਾਣਕਾਰ ਕਰਾਇਆ ਸਾਨੂੰ ਵੀ ਇਸ ਤਰ੍ਹਾਂ ਆਪਾਂ ਉਹਨਾਂ ਲੋਕਾਂ ਦੀ ਮਦਦ ਕਰ ਸਕਦੇ। ਜਿਵੇਂ ਸਾਡੇ ਕੋਲੇ ਕਰੀਬ 700 ਦੇ ਕਰੀਬ ਸਾਡੇ ਕੋਲੇ ਮੈਂਟਲੀ ਡਿਸੇਬਲ ਪਰਸਨ ਨੇ, ਜਿਹੜੇ ਮੈਂਟਲੀ ਸੋਚ ਸਮਝ ਜਿਨ੍ਹਾਂ ਦੀ ਘੱਟ ਆ ਜਾਂ ਹੈ ਨਹੀਂ ਗੀ ਬਿਲਕੁਲ ਹੀ। 9 ਬੰਦੇ ਸਾਡੇ ਕੋਲ ਬਲਾਈਂਡ ਨੇ। ਫਿਰ ਸਾਡੇ ਕੋਲੇ ਛੋਟੇ ਜਿਹੜੇ ਬੱਚੇ ਨੇ ਦੁੱਧ ਚੁੰਘਦੇ, ਮਾਵਾਂ ਜਿਹੜੀਆਂ ਚੁੰਘਾਉਂਦੀਆਂ, ਉਹ 3 ਬੱਚੇ ਉਹ ਨੇ ਛੋਟੇ। ਤੇ ਫਿਰ ਸਾਡੇ ਕੋਲੇ ਹਸਪੀਟਲ ਦੇ ਵਿੱਚ ਜਿਹੜੇ ਪੇਸ਼ੈਂਟ ਨੇ, ਜਿਨ੍ਹਾਂ ਦਾ ਪਤਾ ਹੀ ਨਹੀਂ ਸਾਨੂੰ ਕੌਣ ਨੇ। ਇਸ ਤਰੀਕੇ ਨਾਲ ਸੀਡੀਪੀਓ ਮੈਡਮ ਨੇ ਭਰੋਸਾ ਵੀ ਦਿੱਤਾ, ਉਮੀਦ ਆ ਵੀ ਆਉਣ ਵਾਲੇ ਸਮੇਂ 'ਚ ਮਨੁੱਖਤਾ ਦੀ ਸੇਵਾ ਪਰਿਵਾਰ ਨੂੰ ਇਹਦੇ ਵਿੱਚੋਂ ਵੱਡੀ ਮਦਦ ਮਿਲੇਗੀ।
ਅੱਜ ਮਨੁੱਖਤਾ ਦੀ ਸੇਵਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਪੰਜਾਬ ਸਟੇਟ ਫੂਡ ਕਮਿਸ਼ਨ ਦੇ ਚੇਅਰਮੈਨ ਬਾਲ ਮੁਕੰਦ ਸ਼ਰਮਾ ਜੀ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਸਰ, ਅੱਜ ਮਨੁੱਖਤਾ ਦੀ ਸੇਵਾ ਦੇ ਵਿੱਚ ਪਹੁੰਚੇ ਹੋ, ਇਹ ਅਚਨਚੇਤ ਵਿਜ਼ਿਟ ਹੈ ਜਾਂ ਫਿਰ ਪਹਿਲਾਂ ਤੁਸੀਂ ਪਲਾਨ ਸੀ ਇਹ?
ਨਹੀਂ, ਅਸੀਂ ਕੋਈ 10-15 ਦਿਨ ਪਹਿਲਾਂ ਬਾਈ ਜੀ ਨਾਲ, ਗੁਰਪ੍ਰੀਤ ਨਾਲ ਗੱਲ ਹੋਈ। ਰਿਐਲਿਟੀ ਹੈ ਕਿ ਮੇਰੇ ਇੱਕ ਦੋਸਤ ਨੇ ਇੰਗਲੈਂਡ, ਜਿੰਦਰ, ਅਸੀਂ ਜਿੰਦਰ ਕਹਿੰਦੇ, ਹਰਜਿੰਦਰ ਹੇਅਰ, ਉਹ ਜੁੜੇ ਹੋਏ ਇਹਨਾਂ ਨਾਲ, ਉਹ ਆਪਦਾ ਕੁਝ ਤਿਲ ਫੁੱਲ ਵੀ ਦਾਨ ਵੀ ਕਰਕੇ ਜਾਂਦੇ ਆ। ਤੇ ਉਹਨਾਂ ਨੇ ਕਿਹਾ, ਭਾਜੀ ਤੁਸੀਂ ਪਿੰਗਲਵਾੜਾ ਵੀ ਜਾ ਰਹੇ ਆ, ਤਾਂ ਮਨੁੱਖਤਾ ਦੀ ਸੇਵਾ, ਮੈਂ ਤੇ ਭੱਲਾ ਸਾਹਿਬ ਪੀਯੂ ਪੜ੍ਹੇ ਆ, ਤਾਂ ਮੇਰਾ ਮਨ ਸੀਗਾ ਇੱਥੇ ਆਉਣ ਦਾ ਬੜੀ ਦੇਰ ਦਾ, ਪਰ ਕੋਈ ਸਬੱਬ ਨਹੀਂ ਸੀ ਬਣ ਰਿਹਾ। ਇਹਨਾਂ ਨਾਲ 10 ਕੁ ਦਿਨ ਪਹਿਲਾਂ ਗੱਲ ਹੋਈ, ਮੈਂ ਕਿਹਾ ਜੀ ਮੈਂ 13 ਤਰੀਕ ਨੂੰ 3 ਵਜੇ ਤੁਹਾਡੇ ਕੋਲ ਆਉਣਾ ਚਾਹੁੰਦਾ ਵਾਂ ਫੂਡ ਕਮਿਸ਼ਨ ਵੱਲੋਂ ਅਫੀਸ਼ੀਅਲੀ। ਮੈਂ ਸਮਾਜ ਭਲਾਈ ਮਹਿਕਮੇ ਨੂੰ ਬੇਨਤੀ ਕੀਤੀ, ਮੈਡਮ ਸੀਡੀਪੀਓ ਮੇਰੇ ਨਾਲ ਆਏ, ਡੀਸੀ ਦਫ਼ਤਰੋਂ ਇਹਨਾਂ ਦੇ ਬਾਕੀ ਅਫਸਰ ਨਾਲ ਆਏ। ਤੇ ਇਹਨਾਂ ਨੂੰ ਸਾਰਿਆਂ ਨੂੰ ਲਿਆਉਣ ਦਾ ਮਕਸਦ ਕੀ ਸੀਗਾ ਕਿ ਸਾਡੇ ਫੂਡ ਕਮਿਸ਼ਨ ਦੇ ਜਿਹੜਾ ਐਕਟ ਆ ਨਾ, ਜਿਹੜਾ ਬਣਿਆ ਫੂਡ ਕਮਿਸ਼ਨ, ਉਹਦੇ ਵਿੱਚ ਜਦੋਂ ਅਸੀਂ ਸ਼ਡਿਊਲ 3 ਪੜ੍ਹਦੇ ਹਾਂ, ਉਹ 'ਚ ਲਿਖਿਆ ਹੋਇਆ ਅਡੋਲੈਸੈਂਟ ਗਰਲ ਹੈਲਥ ਕੇਅਰ, ਉਹ 'ਚ ਲਿਖਿਆ ਆ ਓਲਡ ਏਜ ਪੈਨਸ਼ਨ। ਤਾਂ ਮੈਂ ਸੋਚਿਆ ਵੀ ਇਹ ਕੰਮ ਤਾਂ ਸਾਨੂੰ ਕਰਨਾ ਚਾਹੀਦਾ। ਪਹਿਲਾਂ ਸਾਡਾ ਮੇਨ ਕੰਮ ਮਿਡ ਡੇ ਮੀਲ ਜਾਂ ਆਂਗਣਵਾੜੀ ਫੂਡ ਜਾਂ ਰਾਸ਼ਨ ਡਿਪੂ, ਉਹ ਤਾਂ ਮੇਰੇ ਮੈਂਬਰ ਸਾਹਿਬਾਨ ਜ਼ਿਲ੍ਹੇ ਵੰਡੇ 6-6 4 ਮੈਂਬਰ ਆ, ਮੈਂ ਵੀ ਜਾਂਦਾ। ਪਰ ਅਸੀਂ ਐਡੀਸ਼ਨਲ ਸੋਚਿਆ ਵੀ ਸਾਡੇ ਐਕਟ ਲਿਖਿਆ ਹੋਇਆ, ਤਾਂ ਪਿੰਗਲਵਾੜਾ ਸ਼ੁਰੂ ਕੀਤਾ 7 ਤਰੀਕ ਨੂੰ। ਮੇਰੀ ਦੂਜੀ ਵਿਜ਼ਿਟ ਆ ਇੱਦਾਂ ਚੀਜ਼ਾਂ ਦੇ। ਮੇਰੇ ਮਨ 'ਚ ਆਇਆ ਵੀ ਜਿੱਥੇ ਸਾਡੇ ਇਹ ਲੋਕ ਗੁਰਪ੍ਰੀਤ ਵਰਗੇ ਜਿਹੜੇ ਦੇਵਤੇ ਆ, ਇਹਨਾਂ ਨੇ ਇੰਨਾ ਵੱਡਾ ਕੰਮ, 1000 ਬੰਦਾ ਰਹਿ ਰਿਹਾ ਇੱਥੇ, ਇਹਨਾਂ ਦੀ ਸੇਵਾ ਕੀਤੀ ਆ, ਇਹ ਸਰਕਾਰ ਜਿਹੜੀ ਆਪ ਜਾ ਕੇ ਹਿੱਸਾ ਪਾਵੇ। ਸੋ ਅੱਜ ਅਸੀਂ ਮੀਟਿੰਗ ਕੀਤੀ ਕਿ ਇੱਥੇ ਜਿੰਨੇ 1000 ਦੇ ਕਰੀਬ ਬੰਦਾ ਰਹਿੰਦਾ, ਕੋਈ ਬਿਰਧ ਵਾ, ਕੋਈ ਬਜ਼ੁਰਗ ਔਰਤ ਆ, ਕੋਈ ਬੱਚਾ ਵਾ, ਕੋਈ ਮੰਦਬੁੱਧੀ ਆ, ਕੋਈ ਔਟਿਜ਼ਮ ਆ, ਕੋਈ ਬਲਾਈਂਡ ਆ, ਹੈਂਡੀਕੈਪਡ ਆ, ਕਿ ਇਹਨਾਂ ਬੱਚਿਆਂ ਵਾਸਤੇ ਜੋ ਸਰਕਾਰ ਦੀ ਸਕੀਮਾਂ ਉਹ ਅਸੀਂ ਕਿਉਂ ਨਾ ਇੱਥੇ ਪਹੁੰਚਾਈਏ। ਤਾਂ ਮੈਨੂੰ ਅਫਸਰਾਂ ਨੇ ਦੱਸਿਆ ਕਿ ਸਾਡੇ ਕੋਲੋਂ ਐਸੀਆਂ ਸਕੀਮਾਂ ਹੈਗੀਆਂ ਕਿ ਆਧਾਰ ਕਾਰਡ ਬਣਾ ਕੇ ਅਸੀਂ ਇਹਨਾਂ ਦੇ ਜਿਹਨੇ ਬਣੇ ਹੋਏ ਤਾਂ ਹੁਣੇ ਸ਼ੁਰੂ ਕਰ ਦਾਂਗੇ, ਬਾਕੀਆਂ ਦੇ ਬਣਾ ਕੇ ਅਸੀਂ ਉਹਨਾਂ ਨੂੰ ਪੈਨਸ਼ਨ ਲਾਵਾਂਗੇ। ਕੋਈ ਬੁਢਾਪਾ ਪੈਨਸ਼ਨ ਆ, ਕੋਈ ਵਿਧਵਾ ਪੈਨਸ਼ਨ ਆ, ਕੋਈ ਜਿਹੜੀ ਡਿਸੇਬਲਡ ਪੈਨਸ਼ਨ ਆ, ਹੈਂਡੀਕੈਪ ਪੈਨਸ਼ਨ ਆ। ਮੈਡਮ ਕਹਿੰਦੇ ਸਾਡੇ ਕੋਲ 3 ਸਾਲ 6 ਸਾਲ ਦੇ ਬੱਚਿਆਂ ਵਾਸਤੇ ਰਾਸ਼ਨ ਹੁੰਦਾ, ਜਿਹੜੀਆਂ ਦੁੱਧ ਚੁੰਘਾਉਂਦੀਆਂ ਮਾਵਾਂ, ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਆ, ਉਹਨਾਂ ਵਾਸਤੇ ਫੂਡ ਹੁੰਦਾ, ਉਹ ਅਸੀਂ ਇੱਥੇ ਪਹੁੰਚਾਈਏ। ਇਹਨਾਂ ਨੂੰ ਆਉਣ ਦੀ ਲੋੜ ਨਹੀਂ, ਅਸੀਂ ਇਹਨਾਂ ਕੋਲ ਆਈਏ। ਇਹ ਤਾਂ ਆਲਰੇਡੀ ਸੇਵਾ ਕਰ ਹੀ ਰਹੇ ਆ, ਹੋ ਸਕਦਾ ਇਹਨਾਂ ਨੂੰ ਲੋੜ ਵੀ ਨਾ ਹੋਵੇ, ਪਰ ਸਾਡਾ ਫਰਜ਼ ਬਣਦਾ, ਅਸੀਂ ਫਰਜ਼ ਨਿਭਾਉਣ ਆਏ ਆ ਕਿ ਅਸੀਂ ਮਨੁੱਖਤਾ ਦੀ ਸੇਵਾ ਵਿੱਚ ਸਮੁੰਦਰ ਤੁਪਕਾ ਪਾ ਸਕੀਏ।
ਸੋ ਸਰ, ਕਿਵੇਂ ਦੇਖਦੇ ਹੋ ਇਹ ਜਿਹੜਾ ਉਪਰਾਲਾ ਕੀਤਾ ਜਾਣਾ, ਉਸ ਦੇ ਨਾਲ ਕਿੰਨੇ ਲੋਕਾਂ ਨੂੰ ਜਿਹੜਾ ਇਸ ਦਾ ਬੈਨੀਫਿਟ ਹੋਣ ਜਾ ਰਿਹਾ?
ਇਹ ਗੁਰਪ੍ਰੀਤ ਦੱਸਣਗੇ ਜ਼ਿਆਦਾ, ਇਹ ਗੁਰਪ੍ਰੀਤ ਦੱਸਣਗੇ ਜਿਹਨਾਂ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਲਈ ਸਭ ਤੋਂ ਖੁਸ਼ੀ ਦੀ ਗੱਲ ਤਾਂ ਇਹੀ ਹੈ ਜੀ, ਜਿਹੜੇ ਚੇਅਰਮੈਨ ਸਾਹਿਬ ਬਾਲ ਮੁਕੰਦ ਸ਼ਰਮਾ ਜੀ ਅੱਜ ਸਾਡੇ ਕੋਲ ਇੱਥੇ ਪਹੁੰਚੇ ਆ। ਅਸੀਂ ਇਹਨਾਂ ਨੂੰ ਛੋਟੇ ਹੁੰਦੇ ਸੁਣਦੇ ਵੱਡੇ ਹੋਏ ਆ, ਇਹਨਾਂ ਦੀਆਂ ਉਸ ਟਾਈਮ ਭੱਲਾ ਸਾਹਿਬ ਨਾਲ ਛਣਕਾਟੇ ਸੁਣਨੇ ਤੇ ਅੱਜ ਕੋਲੇ ਖੜ੍ਹੇ ਆ। ਸਾਡੇ ਲਈ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਵੀ ਜਦੋਂ ਇਹਨਾਂ ਦਾ ਅੱਜ ਤੋਂ 10-12 ਦਿਨ ਪਹਿਲਾਂ ਕਾਲ ਆਇਆ ਵੀ ਕਾਕਾ ਤੈਨੂੰ ਮਿਲਣ ਆਉਣਾ ਸੀ, ਵੀ 13 ਤਰੀਕ ਨੂੰ 3 ਵਜੇ ਆਵਾਂਗੇ, ਤੇ ਅੱਜ 3 ਵਜੇ ਤੋਂ ਕੁਛ ਮਿੰਟ ਪਹਿਲਾਂ ਸਾਡੇ ਕੋਲੇ ਪਹੁੰਚ ਵੀ ਗਏ। ਤੇ ਦੂਸਰੀ ਗੱਲ, ਪਹਿਲੀ ਵਾਰ ਕਿਸੇ ਨੇ ਇਸ ਤਰ੍ਹਾਂ ਦੀ ਅਪਰੋਚ ਕੀਤੀ ਆ। ਪਰਿਵਾਰ ਦੇ ਵਿੱਚ 1000 ਦੇ ਕਰੀਬ ਮੈਂਬਰ ਆ, ਸਾਨੂੰ ਅੱਜ ਤੱਕ ਕਦੇ ਵੀ ਕਿਸੇ ਨੇ ਫੂਡ ਵਾਸਤੇ ਜਾਂ ਕੋਈ ਹੋਰ ਮੈਡੀਸਨ ਜਾਂ ਹੋਰ ਬਹੁਤ ਸਾਰੀਆਂ ਇੱਥੇ ਜ਼ਰੂਰਤਾਂ ਸਾਡੇ ਕੋਲੇ, ਪੈਨਸ਼ਨਾਂ, ਕਿਸੇ ਨੇ ਆ ਕੇ ਅਪਰੋਚ ਨਹੀਂ ਕੀਤੀ। ਤੇ ਚੇਅਰਮੈਨ ਸਾਹਿਬ ਨੇ ਆ ਕੇ ਸਾਨੂੰ ਗਾਈਡ ਵੀ ਕੀਤਾ, ਨਾਲ CDPO madam ਨੇ, ਉਹਨਾਂ ਨੇ ਕਾਨੂੰਨ ਬਾਰੇ ਵੀ ਜਾਣਕਾਰ ਕਰਾਇਆ ਸਾਨੂੰ ਵੀ ਇਸ ਤਰ੍ਹਾਂ ਆਪਾਂ ਉਹਨਾਂ ਲੋਕਾਂ ਦੀ ਮਦਦ ਕਰ ਸਕਦੇ। ਜਿਵੇਂ ਸਾਡੇ ਕੋਲੇ ਕਰੀਬ 100 ਦੇ ਕਰੀਬ ਡਿਸੇਬਲ ਬੱਚੇ ਨੇ, ਬੱਚੇ ਬੱਚੀਆਂ ਛੋਟੇ, ਜਿਹੜੇ ਲੋੜ ਆ ਉਹਨਾਂ ਨੂੰ ਡਿਸੇਬਿਲਟੀ ਦੀ, ਜੇ ਪੈਨਸ਼ਨ ਮਿਲਣ ਲੱਗ ਜਾਵੇ। ਉਹਨਾਂ ਦੇ ਆਪਣਿਆਂ ਨੇ ਉਹਨਾਂ ਨੂੰ ਇਸ ਕਰਕੇ ਛੱਡਤਾ ਵੀ ਉਹ ਉਹਨਾਂ 'ਤੇ ਬੋਝ ਸੀਗੇ, ਹੋ ਸਕਦਾ ਸ਼ਾਇਦ ਕੱਲ੍ਹ ਨੂੰ ਉੱਧਰ ਨੂੰ ਹੀ ਮੋੜਾ ਪੈ ਜਾਵੇ ਜਦੋਂ ਬੱਚਿਆਂ ਥੋੜ੍ਹਾ ਪੈਨਸ਼ਨ ਵਗੈਰਾ। ਇਸੇ ਤਰ੍ਹਾਂ ਹੀ ਬਜ਼ੁਰਗ ਨੇ ਸਾਡੇ ਕੋਲੇ ਕਰੀਬ 700 ਦੇ ਕਰੀਬ ਸਾਡੇ ਕੋਲੇ ਮੈਂਟਲੀ ਡਿਸੇਬਲ ਪਰਸਨ ਨੇ, ਜਿਹੜੇ ਮੈਂਟਲੀ ਸੋਚ ਸਮਝ ਜਿਨ੍ਹਾਂ ਦੀ ਘੱਟ ਆ ਜਾਂ ਹੈ ਨਹੀਂ ਗੀ ਬਿਲਕੁਲ ਹੀ। 9 ਬੰਦੇ ਸਾਡੇ ਕੋਲ ਬਲਾਈਂਡ ਨੇ। ਫਿਰ ਸਾਡੇ ਕੋਲੇ ਛੋਟੇ ਜਿਹੜੇ ਬੱਚੇ ਨੇ, ਦੁੱਧ ਚੁੰਘਦੇ ਮਾਵਾਂ ਜਿਹੜੀਆਂ ਚੁੰਘਾਉਂਦੀਆਂ, ਉਹ 3 ਬੱਚੇ ਉਹ ਨੇ ਛੋਟੇ। ਤੇ ਫਿਰ ਸਾਡੇ ਕੋਲੇ ਹੋਸਪਿਟਲ ਦੇ ਵਿੱਚ ਜਿਹੜੇ ਪੇਸ਼ੈਂਟ ਨੇ, ਜਿਨ੍ਹਾਂ ਦਾ ਪਤਾ ਹੀ ਨਹੀਂ ਸਾਨੂੰ ਕੌਣ ਨੇ ਉਹ, ਮਤਲਬ ਬਹੁਤ ਵਾਹਿਗੁਰੂ ਕਿਰਪਾ ਕਰਨ, ਆਉਣ ਵਾਲੇ ਸਮੇਂ 'ਚ ਸਾਡੇ ਨਾਲ ਜਿਹੜੀ ਚੇਅਰਮੈਨ ਸਾਹਿਬ ਨੇ ਅੱਜ ਕਮਿਟਮੈਂਟ ਕੀਤੀ ਆ, ਉਹਦੇ ਮੁਤਾਬਕ ਜੇ ਅਸੀਂ ਮੰਨ ਲਓ ਇੰਨੇ ਬੰਦਿਆਂ 'ਚੋਂ 10 ਬੰਦਿਆਂ ਨੂੰ ਵੀ ਮਦਦ ਦੇ ਦਈਏ ਨਾ, ਤੇ ਸਾਡੇ ਲਈ ਉਹ ਵੀ ਬਹੁਤ ਵੱਡੀ ਗੱਲ ਆ। ਪਰ ਜਿਸ ਤਰੀਕੇ ਨਾਲ ਅੱਜ CDPO madam ਨੇ ਭਰੋਸਾ ਵੀ ਦਿੱਤਾ, ਉਮੀਦ ਆ ਵੀ ਆਉਣ ਵਾਲੇ ਸਮੇਂ 'ਚ ਮਨੁੱਖਤਾ ਦੀ ਸੇਵਾ ਪਰਿਵਾਰ ਨੂੰ ਇਹਦੇ ਵਿੱਚੋਂ ਵੱਡੀ ਮਦਦ ਮਿਲੂਗੀ। ਔਰ ਵੱਡੀ ਗੱਲ ਤਾਂ ਇਹ, ਜਿਨ੍ਹਾਂ ਦੇ ਘਰ ਨਹੀਂ ਲੱਭ ਰਹੇ, ਜਦੋਂ ਆਪਾਂ ਉਹਨਾਂ ਦੇ ਆਧਾਰ ਕਾਰਡ ਬਣਾਵਾਂਗੇ, UDI card ਬਣਾਵਾਂਗੇ, ਹੋ ਸਕਦਾ ਉਹਨਾਂ ਦੀ ਆਇਡੈਂਟੀਫਿਕੇਸ਼ਨਾਂ ਵੀ ਪਤਾ ਲੱਗਣ ਲੱਗ ਜਾਣ ਵੀ ਉਹਨਾਂ ਦੇ ਪਹਿਲਾਂ ਆਧਾਰ ਕਾਰਡ ਕਿੱਥੇ ਬਣੇ ਹੋਏ ਆ, ਕੌਣ ਨੇ ਉਹ ਲੋਕ।
ਜੀ। ਸੋ ਇਸ ਮਦਦ ਦੇ ਨਾਲ ਕਿੰਨਾ ਕੁ ਸੁਖਾਲਾ ਹੋ ਜਾਏਗਾ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹ ਆਇਡੈਂਟੀ ਜਦੋਂ ਬਣਾਈ ਜਾਏਗੀ ਤਾਂ ਕਿੰਨਾ ਉਹਨਾਂ ਨੂੰ ਉਹਨਾਂ ਦੇ ਘਰ ਲੱਭਣ ਦੇ ਵਿੱਚ ਆਸਾਨੀ ਹੋਏਗੀ, ਤਾਂ ਜਿਹੜੇ ਲੋਕ ਨੇ ਉਹ ਆਪਣੇ ਘਰਾਂ ਦੇ ਵਿੱਚ ਵਾਪਸ ਪਰਤ ਸਕਣਗੇ।
ਬਿਲਕੁਲ ਜੀ, ਬਹੁਤ ਸਾਰੀਆਂ ਹੁਣ ਸਾਡੇ ਕੋਲੇ ਕਈ ਪੇਸ਼ੈਂਟ ਇੱਦਾਂ ਦੇ ਆ ਜਿਨ੍ਹਾਂ ਨੂੰ 4-4 5-5 ਸਾਲ ਹੋ ਗਏ ਸਾਡੇ ਕੋਲੇ, ਗੁੰਗੇ ਆ, ਬੋਲੇ ਆ, ਨਾ ਸੁਣ ਸਕਦੇ ਆ ਨਾ ਬੋਲ ਸਕਦੇ ਆ, ਪੜ੍ਹੇ ਲਿਖੇ ਵੀ ਉਹ ਲਿਖ ਕੇ ਦੱਸ ਦੇਣ। ਹੁਣ ਉਹਨਾਂ ਦੇ ਸ਼ਾਇਦ ਆਪਾਂ ਨੂੰ ਘਰ ਮਿਲ ਜਾਣ। ਮਤਲਬ ਆਪਾਂ ਕਿਸੇ ਪਰਿਵਾਰ ਦਾ ਇੱਕ ਮੈਂਬਰ ਵੀ ਘਰੇ ਮਿਲਾ ਦਿੰਦੇ ਹਾਂ ਨਾ ਜੀ, ਉਹਦੀ ਆਪਾਂ ਜੇ ਖੁਸ਼ੀ ਜਾਂ ਉਹਦਾ ਕੋਈ ਕਰੀਏ, ਉਹਦੀ ਕੋਈ ਮਤਲਬ ਤੋਲ ਮੇਲ ਨਹੀਂ ਕਰ ਸਕਦੇ ਉਹਦਾ, ਅਤੇ ਸਾਡੇ ਲਈ ਇਹ ਬਹੁਤ ਵੱਡੀ ਸੇਵਾ ਹੋਊਗੀ ਜੇ ਅਸੀਂ ਇੱਥੋਂ ਇੱਕ ਦੋ ਬੰਦੇ ਵੀ ਆਪਣੇ ਇਸ ਸੇਵਾ ਰਾਹੀਂ ਘਰੇ ਭੇਜ ਦਈਏ। ਪਰ ਉਮੀਦ ਆ ਵੀ ਇਹ ਵੱਡੇ ਲੈਵਲ 'ਤੇ ਇਸ ਸੇਵਾ ਦਾ ਸਾਨੂੰ ਫਾਇਦਾ ਮਿਲੂਗਾ।
ਸ਼ਰਮਾ ਜੀ, ਮਿੰਟੂ ਜੀ ਵੱਲੋਂ ਜਿਹੜੀ ਇਹ ਮਨੁੱਖਤਾ ਦੀ ਸੇਵਾ ਜਿਹੜੀ ਹੈ ਕੀਤੀ ਜਾ ਰਹੀ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਕਾਫੀ ਲੋਕ ਜਿਹੜੇ ਨੇ ਇਹਨਾਂ ਨੂੰ ਰੱਬ ਦਾ ਫਰਿਸ਼ਤਾ ਵੀ ਮੰਨਦੇ ਨੇ।
ਬਿਲਕੁਲ ਜੀ, ਠੀਕ ਕਿਹਾ ਤੁਸੀਂ, ਕਿਉਂਕਿ ਮੈਂ ਇਸ ਸੈਂਟਰ 'ਚ ਪਹਿਲੀ ਵਾਰੀ ਆਇਆ ਤੇ ਮੈਂ 7 ਤਰੀਕ ਨੂੰ ਪਿੰਗਲਵਾੜਾ ਗਿਆ ਸੀ। ਭਗਤ ਪੂਰਨ ਸਿੰਘ ਜੀ ਦਾ, ਬੀਬੀ ਇੰਦਰਜੀਤ ਕੌਰ ਜੀ ਦਾ ਜੋ ਉੱਥੇ ਮੈਂ ਦੇਖਿਆ, ਉਹ ਤਾਂ ਆਪਾਂ ਪਦਮ ਸ਼੍ਰੀ ਲਿਆ, ਪਦਮ ਭੂਸ਼ਣ ਮਿਲਿਆ। ਮੈਨੂੰ ਲੱਗਾ ਕਿ ਸਮਾਜ ਦੇ ਵਿੱਚ ਵਾਹਿਗੁਰੂ ਪਰਮਾਤਮਾ ਨਾ ਇਹ ਸ਼ਖਸ ਚੁਣ ਕੇ ਭੇਜਦਾ ਕਿ ਜਿਨ੍ਹਾਂ ਦੇ ਜਿੰਮੇ ਇਹ ਕੰਮ ਲੱਗਦਾ। ਇਹ ਕੰਮ ਕਹਿਣਾ ਸੌਖਾ, ਕਰਨਾ ਬੜਾ ਔਖਾ। ਇੰਨੀ ਪੇਸ਼ੈਂਸ, ਇੰਨੀ ਜ਼ਿਆਦਾ ਸਹਿਣਸ਼ੀਲਤਾ ਚਾਹੀਦੀ ਆ, ਜਿਹੜੀ ਗੁਰਪ੍ਰੀਤ ਦੇ ਹਿੱਸੇ ਆਈ ਆ। ਇਹਨੇ ਪੂਰੀ ਟੀਮ ਬਣਾਈ ਹੋਈ ਆ। ਮੈਂ ਮੈਡੀਕਲ ਵਾਰਡ ਦੇਖ ਕੇ ਆਇਆ, ਮੈਂ ਹਸਪਤਾਲ ਦੇਖ ਕੇ ਆਇਆ, ਮੈਂ ਇੱਥੇ ਫਿਜ਼ੀਓਥੈਰੇਪੀ ਸੈਂਟਰ ਦੇਖ ਕੇ ਆਇਆ, ਮੈਂ ICU ਦੇਖ ਕੇ ਆਇਆ। ਮੈਨੂੰ ਲੱਗਾ ਕਿ ਮੈਂ ਔਰਤਾਂ ਦਾ, ਬਜ਼ੁਰਗਾਂ ਦਾ, ਬੱਚਿਆਂ ਦਾ, ਮੰਦਬੁੱਧੀ ਬੱਚਿਆਂ ਦਾ ਅਲੱਗ ਅਲੱਗ ਇੰਨੇ ਸਾਫ਼ ਸੁਥਰੇ ਵਾਰਡ ਦੇਖੇ। ਮੈਨੂੰ ਲੱਗਾ ਕਿ ਹਸਪਤਾਲਾਂ ਵਿੱਚ ਜਾਂ ਵੱਡੇ ਹਸਪਤਾਲਾਂ ਵਿੱਚ ਜਿਹੜੇ ਇੰਨਾ ਮੇਨਟੇਨ ਕਰਨਾ ਬੜਾ ਔਖਾ। ਕੱਪੜੇ ਧੋ ਹੋ ਰਹੇ ਆ, ਜਿਹਦਾ ਕੱਪੜਾ ਹੈਗਾ ਉਸ ਦਾ ਕੱਪੜਾ ਉਹਨੂੰ ਪਹੁੰਚਦਾ, ਨੰਬਰਿੰਗ ਕਰਨੀ, ਇਹ ਬੜੇ ਵੱਡੇ ਔਖੇ ਕੰਮ ਆ। ਇਹ ਬਰੀਕੀ ਜਿਹੜੇ ਕੰਮ ਕੀਤੇ ਆ, ਮੈਨੂੰ ਲੱਗਦਾ ਕਿ ਵਾਕਈ ਇਹ ਕੋਈ ਖਾਸ ਸੇਵਾ ਲਈ ਇਹ ਮੁੰਡਾ ਜੰਮਿਆ ਤੇ ਪਰਮਾਤਮਾ ਇਹਦੀ ਉਮਰ ਲੰਬੀ ਕਰੇ ਤੇ ਇਹਦੀ ਜਿਹੜੀ ਜਜ਼ਬਾ ਵਾ ਉਹਨੂੰ ਹੋਰ ਪ੍ਰਬਲਤਾ ਮਿਲਦੀ ਰਹੇ ਤੇ ਅਸੀਂ ਸਮੁੰਦਰ ਤੁਪਕਾ ਪਾਉਂਦੇ ਰਹੀਏ।
ਮੈਮ, ਕੀ ਕਹਿਣਾ ਚਾਹੋਗੇ, ਅੱਜ ਮਨੁੱਖਤਾ ਦੀ ਸੇਵਾ ਦੇ ਵਿੱਚ ਪਹੁੰਚੇ ਹੋ, ਉਹ ਸੇਵਾਵਾਂ ਜਿਹੜੀਆਂ ਨੇ ਜੋ ਇਹਨਾਂ ਨੂੰ ਮਿਲ ਨਹੀਂ ਪਾ ਰਹੀਆਂ, ਉਹ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ?
ਹਾਂਜੀ, ਅੱਜ ਅਸੀਂ ਪੂਰਾ ਜੋ ਇੱਥੇ ਮਨੁੱਖਤਾ ਦੀ ਸੇਵਾ ਸੰਸਥਾ ਨੂੰ ਅਸੀਂ ਆਪਣੇ ਬਾਲ ਮੁਕੰਦ ਸ਼ਰਮਾ ਜੀ ਚੇਅਰਮੈਨ ਸਾਹਿਬ ਨਾਲ ਪੂਰਾ ਵਿਜ਼ਿਟ ਕੀਤਾ ਔਰ ਅਸੀਂ ਇੱਥੋਂ ਦੇ ਜੋ ਸੀਨੀਅਰ ਸਿਟੀਜ਼ਨਸ ਨੇ, ਚਾਹੇ ਉਹ ਔਰਤਾਂ ਨੇ, ਚਾਹੇ ਮਰਦ ਨੇ, ਔਰ ਜਾਂ ਡਿਸੇਬਲਡ ਬੱਚੇ ਨੇ ਜਾਂ ਛੋਟੇ ਬੱਚੇ ਨੇ ਜਾਂ ਕੋਈ ਮਾਵਾਂ ਨੇ, ਉਹ ਦੇਖਿਆ ਕਿ ਜਿਹੜੀਆਂ ਕਿ ਸਰਕਾਰੀ ਸਹੂਲਤਾਂ ਜਿਹੜੀਆਂ ਸਾਡੇ ਡਿਪਾਰਟਮੈਂਟ ਵੱਲੋਂ, ਜਿਸ ਤਰ੍ਹਾਂ ਕਿ ਸਪਲੀਮੈਂਟਰੀ ਨਿਊਟ੍ਰੀਸ਼ਨ ਪ੍ਰੋਗਰਾਮ ਹੈ ਜਾਂ ਪੈਨਸ਼ਨ ਦੀਆਂ ਸਕੀਮਾਂ ਨੇ ਜਾਂ ਛੋਟੇ ਬੱਚਿਆਂ ਦੇ ਲਈ ਕੋਈ ਪ੍ਰੀ ਸਕੂਲ ਐਜੂਕੇਸ਼ਨ ਦੀ ਸੇਵਾ ਹੈ, ਤਾਂ ਉਹ ਉਹਨਾਂ ਚੀਜ਼ਾਂ ਤੋਂ ਵਾਂਝੇ ਨੇ। ਤੇ ਡਿਊ ਟੂ ਕਿ ਉਹਨਾਂ ਦੇ ਕੋਈ ਆਧਾਰ ਕਾਰਡ ਜਾਂ ਕੁਝ ਹੋਰ ਜਿਹੜੇ ਸਾਨੂੰ ਆਇਡੈਂਟੀਟੀ ਪ੍ਰੂਫ ਚਾਹੀਦੇ ਹੁੰਦੇ ਆ, ਕਿਉਂਕਿ ਅੱਜ ਸਾਰਾ ਸਿਸਟਮ ਆਨਲਾਈਨ ਹੋ ਰਿਹਾ ਔਰ ਉਹਦੇ ਕਰਕੇ ਜਿਹੜਾ ਅਸੀਂ ਉਹਨਾਂ ਨੂੰ ਐਨਰੋਲ ਨਹੀਂ ਕਰ ਪਾ ਰਹੇ। ਤੇ ਕੁਝ ਜਿਨ੍ਹਾਂ ਦਾ ਆਲਰੇਡੀ ਪ੍ਰੂਫ ਹੈਗੇ ਆ, ਅਸੀਂ ਉਹਨਾਂ ਨੂੰ ਐਨਰੋਲ ਕਰਕੇ ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਇੱਥੇ ਜਲਦੀ ਹੀ ਕਰਵਾਵਾਂਗੇ ਪ੍ਰਬੰਧ। ਔਰ ਜਿਨ੍ਹਾਂ ਦੇ ਪ੍ਰੂਫ ਨਹੀਂ ਹੈਗੇ ਜਾਂ ਆਧਾਰ ਕਾਰਡ ਜਾਂ ਡਿਸੇਬਿਲਿਟੀ ਸਰਟੀਫਿਕੇਟਸ ਨਹੀਂ ਹਨ, ਉਹਨਾਂ ਨੂੰ ਅਸੀਂ ਇੱਥੇ ਕੈਂਪ ਲਗਾ ਕੇ ਉਹ ਜਲਦੀ ਤੋਂ ਜਲਦੀ ਉਹ ਪੂਰਾ ਕਰਾਂਗੇ ਔਰ ਪੂਰਾ ਕਰਨ ਤੋਂ ਬਾਅਦ ਉਹਨਾਂ ਨੂੰ ਵੀ ਅਸੀਂ ਜਿਹੜੀਆਂ ਸਰਕਾਰ ਦੀਆਂ ਸੇਵਾਵਾਂ ਨੇ, ਉਹਨਾਂ ਨੂੰ ਇੱਥੇ ਪੂਰਾ ਇਹਨਾਂ ਤੱਕ ਪਹੁੰਚਾਉਣ ਦਾ ਆਪਣਾ ਯਤਨ ਕਰਾਂਗੇ। ਤੇ ਮੈਂ thank you ਕਰਦੀ ਹਾਂ ਸਰ ਦਾ, ਜਿਨ੍ਹਾਂ ਨੇ ਸਾਨੂੰ ਇਹ ਡਾਇਰੈਕਸ਼ਨ ਦਿੱਤੀ ਹੈ। ਅਸੀਂ ਉਹਨਾਂ ਦਾ ਜਿਹੜਾ ਸੁਪਨਾ ਹੈ ਇੱਥੇ ਕਿ ਵੀ ਹਰ ਇੱਕ ਜੋ ਲੋੜਵੰਦ ਹੈ ਉਹਦੇ ਤੱਕ ਉਹ ਸੇਵਾਵਾਂ ਦਾ ਲਾਭ ਪਹੁੰਚੇ, ਤੇ ਅਸੀਂ ਉਹ ਸਰ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਵੀ ਅਸੀਂ ਜਲਦੀ ਹੀ ਉਸ ਭਰੋਸੇ ਤੇ ਆਪਣਾ ਪੂਰਾ ਉਤਰਾਂਗੇ। ਔਰ ਮੈਂ ਗੁਰਪ੍ਰੀਤ ਮਿੰਟੂ ਵੀਰ ਜੀ ਦਾ ਵੀ ਧੰਨਵਾਦ ਕਰਦੀ ਹਾਂ, ਔਰ ਇਹਨਾਂ ਨੇ ਜੋ ਸਾਨੂੰ ਇੱਥੇ ਅੱਜ ਇੱਕ ਸਵਰਗ, ਜੋ ਸੁਪਨਿਆਂ ਦਾ ਘਰ ਸਾਨੂੰ ਦਿਖਾਇਆ, ਤੇ ਵਾਕਈ ਕਾਬਲੇ ਤਾਰੀਫ ਉਹ ਕੰਮ ਕਰ ਰਹੇ ਨੇ, ਜਿਸ ਦੇ ਲਈ ਅਸੀਂ ਉਹਨਾਂ ਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। Thank you.
ਸੋ ਬਿਲਕੁਲ ਪੰਜਾਬ ਸਟੇਟ ਫੂਡ ਕਮਿਸ਼ਨ ਦੇ ਚੇਅਰਮੈਨ ਜਿਹੜੇ ਨੇ ਉਹ ਬਾਲ ਮੁਕੰਦ ਸ਼ਰਮਾ ਇੱਥੇ ਅੱਜ ਮਨੁੱਖਤਾ ਦੀ ਸੇਵਾ ਦੇ ਵਿੱਚ ਪਹੁੰਚੇ, ਤਾਂ ਮਿੰਟੂ ਜੀ ਦੇ ਵੱਲੋਂ ਵੀ ਧੰਨਵਾਦ ਕੀਤਾ ਗਿਆ। ਉਹ ਲੋਕਾਂ ਨੂੰ ਸੇਵਾਵਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ, ਜਿਨ੍ਹਾਂ ਤੋਂ ਉਹ ਕਿਤੇ ਨਾ ਕਿਤੇ ਵਾਂਝੇ ਰਹਿ ਰਹੇ ਨੇ। ਤਾਂ ਮਿੰਟੂ ਜੀ ਦੇ ਵੱਲੋਂ ਧੰਨਵਾਦ ਕੀਤਾ ਗਿਆ ਕਿ ਉਹ ਸੇਵਾਵਾਂ ਮਿਲਣ ਦੇ ਨਾਲ, ਉਹਨਾਂ ਦੀ ਆਈਡੈਂਟੀਫਿਕੇਸ਼ਨ ਕਰਨ ਦੇ ਨਾਲ, ਜਿਹੜਾ ਉਹਨਾਂ ਦੇ ਆਧਾਰ ਕਾਰਡਸ ਬਣਾਉਣ ਦੇ ਨਾਲ ਉਹਨਾਂ ਲੋਕਾਂ ਨੂੰ ਜਿਹੜੀ ਹੈ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ ਸੀ, ਘਰ ਨਹੀਂ ਸੀ ਲੱਭਦੇ, ਉਹ ਉਹਨਾਂ ਦੇ ਘਰ ਜਿਹੜੇ ਆ ਆਪਣੇ ਪਹੁੰਚ ਸਕਣਗੇ। ਸੋ ਇੱਕ ਚੰਗਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ। ਤੁਸੀਂ ਵੀ ਦੱਸਿਓ, ਇਹ ਉਪਰਾਲਾ ਜਿਹੜਾ ਕੀਤਾ ਜਾ ਰਿਹਾ, ਤੁਹਾਡਾ ਇਸ ਬਾਰੇ ਕੀ ਕਹਿਣਾ? ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, Daily Post Punjabi.